ਲੋਹੜੀ ਦਾ ਤਿਉਹਾਰ ਬੇਸ਼ੱਕ ਨਿਕਲ ਚੁੱਕਿਆ ਹੈ ਔਰ ਬਸੰਤ ਪੰਚਮੀ ਆਉਣ ਵਾਲੀ ਹੈ। ਇਹਨਾਂ ਦਿਨਾਂ ਦੇ ਵਿੱਚ ਪਤੰਗਬਾਜ਼ੀ ਜ਼ਰੂਰ ਦੇਖਣ ਨੂੰ ਮਿਲਦੀ ਹੈ। ਪ੍ਰਸ਼ਾਸਨ ਦੇ ਚਾਈਨਾ ਡੋਰ ਦੇ ਮਨ੍ਹਾ ਕਰਨ ਦੇ ਬਾਵਜੂਦ ਵੀ ਕਿਤੇ ਨਾ ਕਿਤੇ ਜ਼ਰੂਰ ਮਾਰਕੀਟ 'ਚ ਵਿਕਦੀ ਨਜ਼ਰ ਆਉਂਦੀ ਹੈ। ਸਾਡੇ ਨਾਲ ਗੁਰੂ ਅੰਗਦ ਦੇਵ ਵੈਟਰਨਰੀ ਐਂਡ ਐਨੀਮਲ ਸਾਇੰਸ ਦੇ ਡਾਕਟਰ ਮੌਜੂਦ ਹਨ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਜੇਕਰ ਕੋਈ ਪੰਛੀ, ਕੋਈ ਪਸ਼ੂ ਇਹਨਾਂ ਦੀ ਚਪੇਟ 'ਚ ਆਉਂਦਾ, ਚਾਈਨਾ ਡੋਰ ਦੀ ਚਪੇਟ 'ਚ ਆਉਂਦਾ, ਤੇ ਇਹਦਾ ਧਿਆਨ ਕਿੱਦਾਂ ਰੱਖਿਆ ਜਾਵੇ। ਸਾਡੇ ਨਾਲ ਡਾਕਟਰ ਮੌਜੂਦ ਹੈ। ਸਰ, ਕੀ ਨਾਮ ਕੀ ਹੈ ਸਰ ਤੁਹਾਡਾ?
ਮੇਰਾ ਡਾਕਟਰ ਅਰੁਣ ਆਨੰਦ ਹੈ। ਮੈਂ head surgery, veterinary surgery department ਦਾ ਹੈੱਡ ਹੈ ਔਰ ਗੁਰੂ ਅੰਗਦ ਦੇਵ ਵੈਟਰਨਰੀ ਐਨੀਮਲ ਸਾਇੰਸਿਜ਼ ਯੂਨੀਵਰਸਿਟੀ ਦੇ ਵਿੱਚ ਮੌਜੂਦ ਇਸ ਡਿਪਾਰਟਮੈਂਟ ਦਾ ਹੈੱਡ ਹਾਂ ਮੈਂ।
ਸਰ, ਜੇਕਰ ਗੱਲ ਕਰੀਏ, ਇਹ ਹੁਣ ਪਤੰਗਬਾਜ਼ੀ ਜਦੋਂ ਲੋਕ ਕਰਦੇ ਨੇ, ਚਾਈਨਾ ਡੋਰ ਦਾ ਵੀ ਕਿਤੇ ਨਾ ਕਿਤੇ ਇਸਤੇਮਾਲ ਹੁੰਦਾ, ਪ੍ਰਸ਼ਾਸਨ ਦੇ ਮਨ੍ਹਾ ਕਰਨ ਦੇ ਬਾਵਜੂਦ ਵੀ ਲੋਕ ਕਿਤੇ ਨਾ ਕਿਤੇ ਯੂਜ਼ ਕਰਦੇ ਆ। ਜਦੋਂ ਉਸ ਦੀ ਲਪੇਟ 'ਚ ਪਸ਼ੂ ਜਾਂ ਪੰਛੀ ਆਉਂਦੇ ਨੇ ਤੇ ਸਰ, ਸਾਨੂੰ ਪਹਿਲੀ ਮੁੱਢਲੀ ਕੀ ਉਹਨਾਂ ਦੀ ਹੋਣੀ ਚਾਹੀਦੀ ਹੈ ਇਲਾਜ? ਕੀ ਲੋਕ ਕਈ ਵਾਰ ਕੀ ਹੁੰਦਾ ਕਿ ਨੇੜੇ ਤੇੜੇ ਨਹੀਂ ਉਹਨਾਂ ਨੂੰ ਜਗ੍ਹਾ ਲੱਭਦੀ ਕੋਈ, ਉਹਦਾ ਇਲਾਜ ਕੀਤਾ ਹੋਵੇ, ਕਿਹੜੀ ਜਿਹੜਾ ਆਪ ਖੁਦ ਇਲਾਜ ਕਰ ਸਕਣ?
ਹਾਂ, ਮੈਂ ਜਿਸ ਤਰ੍ਹਾਂ ਇਹ ਆਪਣਾ ਜਿਸ ਤਰ੍ਹਾਂ ਬਾਡੀ ਟੈਂਪਰੇਚਰ ਹੁੰਦਾ ਹੈ ਜਾਂ ਆਪਣਾ ਬਲੀਡਿੰਗ ਦਾ ਜਿਹੜਾ, ਇਹ ਚੀਜ਼ਾਂ, ਦੋ ਚੀਜ਼ਾਂ ਜਿਹੜੀਆਂ ਨਾ, ਹਰ ਜਾਨਵਰ ਦੇ ਵਿੱਚ ਕਨਸਟੈਂਟ ਹੁੰਦੀਆਂ ਨੇ। ਹਰ ਜਾਨਵਰ ਦਾ, ਹਰ ਪੰਛੀ ਦਾ ਬਾਡੀ ਟੈਂਪਰੇਚਰ ਵੀ ਨਾਰਮਲ ਕਿੰਨਾ ਹੁੰਦਾ ਹੈ, ਕਨਸਟੈਂਟ ਹੈ। ਸੋ ਇਸੇ ਤਰੀਕੇ ਜਦੋਂ ਐਸੀ ਚੀਜ਼, ਜਦੋਂ ਚਾਈਨਾ ਡੋਰ ਦੇ ਲਪੇਟ ਦੇ ਵਿੱਚ ਜਦੋਂ ਆ ਜਾਂਦੇ ਹਨ, ਤਾਂ ਉਹਦੇ ਵਿੱਚ ਦੋ ਚੀਜ਼ਾਂ ਜਿਹੜੀਆਂ ਹੈ, ਮੇਨ ਚੀਜ਼ਾਂ ਜਿਹੜੀਆਂ ਹੁੰਦੀਆਂ ਹਨ, ਉਹਦੇ ਵਿੱਚ ਇੱਕ ਤੇ ਉਹਦੇ ਪਰ ਕੱਟੇ ਜਾਂਦੇ ਹਨ ਜਾਂ ਉਹਦੀ ਨਸ ਕੋਈ ਕੱਟੀ ਜਾਂਦੀ ਹੈ ਜਾਂ ਕਈ ਵਾਰੀ ਹੱਡੀ ਵੀ ਕੱਟੀ ਜਾਂਦੀ ਹੈ, ਕਿਉਂਕਿ ਤਿੱਖਾਪਨ ਹੋਣ ਕਰਕੇ ਹੱਡੀ ਵੀ ਕੱਟੀ ਜਾਂਦੀ ਹੈ। ਸੋ ਇਸ ਕਰਕੇ ਜਦੋਂ ਵੀ ਕੋਈ ਜਾਨਵਰ ਐਸਾ ਮਿਲੇ ਜਾਂ ਪੰਛੀ ਮਿਲੇ, ਤੇ ਉਹਨੂੰ ਫਿਰ ਅਸੀਂ ਇਹੋ ਹੀ ਆਮ ਪਬਲਿਕ ਨੂੰ ਇੰਸਟਰਕਟ ਕਰਾਂਗੇ ਜਾਂ ਹਦਾਇਤਾਂ ਦੇਵਾਂਗੇ ਵੀ ਇੱਕ ਤੇ ਉਹਦੀ ਬਲੀਡਿੰਗ ਕੰਟਰੋਲ ਕੀਤੀ ਜਾਏ, ਦੂਸਰਾ ਉਹਦਾ ਬਾਡੀ ਟੈਂਪਰੇਚਰ ਕੰਟਰੋਲ ਕੀਤਾ ਜਾਵੇ, ਕਿਉਂਕਿ ਬਾਡੀ ਟੈਂਪਰੇਚਰ ਅਗਰ ਅੱਜ ਕੱਲ੍ਹ ਜਿਸ ਤਰ੍ਹਾਂ ਰਾਤ ਨੂੰ ਬਹੁਤ ਟੈਂਪਰੇਚਰ ਬਹੁਤ ਡਾਊਨ ਚਲਾ ਜਾਂਦਾ ਹੈ, ਵੈਸੇ ਵੀ ਠੰਡ ਦੇ ਦਿਨ ਜਿਹੜੇ ਸੀ ਕਾਫੀ ਪਿੱਛੇ ਰਹੇ ਸੀ ਔਰ ਹੋਰ ਵੀ ਠੰਡ ਆ ਸਕਦੀ ਹੈ। ਸੋ ਇਹਦੇ ਕਰਕੇ ਜੇ ਜਾਨਵਰ ਖੁੱਲ੍ਹੀ ਜਗ੍ਹਾ ਦੇ ਉੱਪਰ ਇਸ ਤਰ੍ਹਾਂ ਹੀ ਜ਼ਖਮੀ ਹਾਲਤ 'ਚ ਪਿਆ ਰਵੇ, ਤਾਂ ਉਹਦੇ ਵਿੱਚ ਬਾਡੀ ਟੈਂਪਰੇਚਰ ਡਾਊਨ ਜਾਣ ਨਾਲ, ਨੀਚੇ ਹੋਣ ਨਾਲ, ਉਹਨੂੰ ਹਾਈਪੋਥਰਮੀਆ ਬੋਲਦੇ ਹਨ, ਉਹਦੇ ਨਾਲ ਇਹਦੀ ਮੌਤ ਵੀ ਹੋ ਸਕਦੀ ਹੈ। ਸੋ ਬਾਡੀ ਟੈਂਪਰੇਚਰ, ਜਦੋਂ ਵੀ ਕੋਈ ਜਾਨਵਰ, ਛੋਟਾ ਜਾਨਵਰ ਜਾਂ ਪੰਛੀ ਤੁਹਾਨੂੰ ਮਿਲੇ, ਤਾਂ ਸਭ ਤੋਂ ਪਹਿਲਾਂ ਉਹਦੀ ਬਾਡੀ ਕਵਰ ਕੀਤੀ ਜਾਵੇ ਕੁਛ ਗਰਮ ਕੱਪੜਿਆਂ ਦੇ ਨਾਲ, ਕੁਛ ਕੰਬਲ ਦੇ ਨਾਲ, ਤਾਂ ਕਿ ਉਹਦਾ ਟੈਂਪਰੇਚਰ ਨਾਰਮਲ 'ਤੇ ਲਿਆਂਦਾ ਜਾਏ, ਜਾਂ ਉਹਨੂੰ ਥੋੜ੍ਹਾ ਹੀਟਰ ਦੇ ਕੋਲ ਰੱਖਿਆ ਜਾਵੇ, ਬਲੋਅਰ ਜਿਹੜੇ ਹੈ, ਹੌਟ ਏਅਰ ਬਲੋਅਰ ਹੈ, ਉਹਦੇ ਕੋਲ ਰੱਖਿਆ ਜਾਏ। ਜੇ ਧੁੱਪ ਹੈ ਤਾਂ ਧੁੱਪ ਦੇ ਵਿੱਚ ਉਹਨੂੰ ਲਪੇਟ ਕੇ ਰੱਖਿਆ ਜਾਵੇ ਤਾਂ ਕਿ ਬਾਡੀ ਟੈਂਪਰੇਚਰ ਉਹਦਾ ਮੇਨਟੇਨ ਰਹੇ। ਔਰ ਦੂਸਰਾ, ਅਗਰ ਕੋਈ ਬਲੀਡਿੰਗ ਹੋ ਰਹੀ ਹੈ ਤਾਂ ਬਲੀਡਿੰਗ ਦੇਖੋ ਜੀ, ਸੋਰਸ ਕਿਹੜਾ ਬਲੀਡਿੰਗ ਦਾ, ਜੇ ਕਿਸੇ ਜਗ੍ਹਾ ਤੋਂ ਆ ਰਹੀ ਹੈ ਤਾਂ ਉਹਨੂੰ ਉੱਥੋਂ ਦੱਬ ਕੇ ਤੇ ਇੱਕਦਮ ਕੋਸ਼ਿਸ਼ ਕਰੋ ਅਗਰ ਪੱਟੀ ਬੰਨ੍ਹੀ ਜਾ ਸਕੇ ਜਾਂ ਕੋਈ ਬੈਂਡੇਡ ਅਪਲਾਈ ਕੀਤੀ ਜਾ ਸਕੇ, ਉਹਨਾਂ ਨਾਲ ਬਲੀਡਿੰਗ ਕੰਟਰੋਲ ਹੋ ਜਾਏ, ਤਾਂ ਉਸ ਤੋਂ ਬਾਅਦ ਡਾਕਟਰੀ ਸਹਾਇਤਾ ਇੱਕਦਮ ਲੈ ਕੇ ਜਾਣੀ ਚਾਹੀਦੀ ਹੈ। ਜੇ ਤੁਸੀਂ ਇਹ ਦੋ ਚੀਜ਼ਾਂ ਮੁੱਢਲੀ ਸਹਾਇਤਾ ਦੇ ਦੋਗੇ ਤਾਂ ਕਾਫੀ ਜਾਨਵਰਾਂ ਦੀ ਜਿਹੜੀ ਹੈ ਜਾਨ ਬਚਾਈ ਜਾ ਸਕਦੀ ਹੈ।
ਸਰ, ਜੇਕਰ ਗੱਲ ਕਰੀਏ, ਡੇਲੀ ਸਰ ਕਿੰਨੇ ਕੁ ਜਿਹੜੇ ਤੁਸੀਂ ਕੇਸ ਆਉਂਦੇ ਸਾਡੇ, ਕਿੰਨੇ ਕੁ ਇਲਾਜ ਕਰਦੇ ਹੋ ਚਾਈਨਾ ਡੋਰ ਦੇ ਨਾਲ, ਚਾਹੇ ਪਸ਼ੂ ਹੋਣ ਚਾਹੇ ਪੰਛੀ ਹੋਣ, ਕਿੰਨੇ ਕੁ ਰੋਜ਼ਾਨਾ ਕੇਸ ਕਿੰਨੇ ਕੁ ਆਉਂਦੇ ਸਰ?
ਸਾਡੇ ਕੋਲ ਪੰਛੀ ਤੇ ਜਿਹੜੇ ਹੈ ਉਹ ਆਉਂਦੇ ਹਨ, ਕਮ ਸੇ ਕਮ ਜਿਹੜੇ ਪੀਕ ਸੀਜ਼ਨ ਦੇ ਵਿੱਚ ਹਫ਼ਤੇ ਤਿੰਨ ਚਾਰ ਪੰਛੀ ਤੇ ਐਸੇ ਆ ਜਾਂਦੇ ਹਨ।
ਖਾਸ ਕਰਕੇ ਸਾਡੇ ਕੋਲ ਕਈ ਵਾਰੀ ਵਾਈਲਡ ਡਿਪਾਰਟਮੈਂਟ ਵਾਲੇ, ਪੰਜਾਬ ਵਾਈਲਡ ਲਾਈਫ ਡਿਪਾਰਟਮੈਂਟ ਵਾਲੇ ਵੀ ਲੈ ਕੇ ਆਉਂਦੇ ਹਨ ਤੇ ਪਬਲਿਕ ਵੀ ਲੈ ਕੇ ਆਉਂਦੀ ਹੈ, ਖਾਸ ਕਰਕੇ ਪੰਛੀ ਹੀ ਜਿਹੜੇ ਲੈ ਕੇ। ਔਰ ਦੂਜੇ ਜਿਹੜੇ ਮੇਨ ਸਾਡੇ ਕੋਲ ਅੱਜ ਕੱਲ੍ਹ ਹੋਰ ਚੀਜ਼ਾਂ ਆ ਰਹੇ ਨੇ, ਜਿਹੜੇ ਸਾਡੇ ਛੋਟੇ ਪੈਟਸ ਹੈਗੇ ਆ, ਖਾਸ ਕਰਕੇ ਜਿਹੜੇ ਛੋਟੇ ਡੌਗਸ, ਡੋਮੈਸਟੀਕੇਟਡ ਆਪਣੇ ਪੈਟਸ ਜਿਹੜੇ ਹੈ, ਉਹ ਜਿਹੜੇ ਹੈ ਚਾਈਨਾ ਡੋਰ ਨੂੰ ਖਾ ਲੈਂਦੇ ਹਨ ਜਾਂ ਈਵਨ ਕੈਟਸ ਵੀ ਖਾ ਲੈਂਦੀਆਂ ਹਨ ਚਾਈਨਾ ਡੋਰ ਨੂੰ, ਔਰ ਉੱਥੇ ਅੰਦਰ ਆ ਕੇ ਉਹ ਅੰਤੜੀਆਂ ਦੇ ਵਿੱਚ ਲਪੇਟ ਜਾਂਦੀ ਹੈ। ਜੋ ਅੰਤੜੀਆਂ 'ਚ ਲਪੇਟ ਜਾਂਦੀ ਹੈ ਤਾਂ ਉਹਦੇ ਨਾਲ ਅੰਤੜੀ ਜੇ ਕਈ ਵਾਰੀ ਕੱਟੀ ਜਾਂਦੀ ਹੈ, ਕਈ ਵਾਰੀ ਇਨਫੈਕਸ਼ਨ ਵੀ ਹੋ ਜਾਂਦੀ ਹੈ। ਤਾਂ ਉਹਦੇ ਨਾਲ ਕਈ ਵਾਰੀ ਅਸੀਂ ਦੇਖਿਆ ਵੀ ਅਸੀਂ ਆਪਰੇਸ਼ਨ ਇੱਕਦਮ ਕਰਨਾ ਪੈਂਦਾ ਹੈ ਔਰ ਜਿੰਨਾ ਕੇਸ ਆਪਾਂ ਡਿਲੇ ਕਰਦੇ ਹਾਂ, ਉਨਾ ਹੀ ਉਹਦੇ ਵਿੱਚ ਉਹਦੇ ਜਾਨ ਜਾਣ ਦਾ ਖਤਰਾ ਹੁੰਦਾ ਹੈ।
ਸਰ, ਜਦੋਂ ਇਹ ਚਾਈਨਾ ਡੋਰ ਦੀ ਲਪੇਟ 'ਚ ਪਸ਼ੂ ਪੰਛੀ ਆਉਂਦੇ, ਜਿਵੇਂ ਤੁਸੀਂ ਕਹਿੰਦੇ ਹੋ ਵੀ ਖਾ ਵੀ ਲੈਂਦੇ ਨੇ, ਤੇ ਉਹਨਾਂ ਨੂੰ ਸਰ ਪਹਿਲਾਂ ਮਤਲਬ ਲੱਛਣ ਕੀ ਹੁੰਦੇ ਨੇ ਉਹਨਾਂ ਦੇ, ਕਿ ਜਾਂ ਉਹਨਾਂ ਨੂੰ ਮਤਲਬ ਉਹਨਾਂ ਨੂੰ ਫੀਵਰ ਹੋ ਜਾਂਦਾ, ਬੁਖਾਰ ਚੜ੍ਹ ਜਾਂਦਾ, ਜਾਂ ਹੋਰ ਕਿਹੜੇ ਕਿਹੜੇ ਲੱਛਣ ਹੁੰਦੇ ਸਰ ਉਹਨਾਂ ਨੂੰ?
ਇਹਦੇ ਵਿੱਚ ਸਭ ਤੋਂ ਪਹਿਲਾਂ ਲੱਛਣ ਤੇ ਹੁੰਦਾ ਹੈ ਵੀ ਜਿਹੜਾ ਜਾਨਵਰ ਹੈ ਉਹ ਖਾਣਾ ਪੀਣਾ ਛੱਡ ਦਿੰਦਾ ਹੈ। ਕਈ ਵਾਰੀ ਤਾਂ ਡੋਰ ਇੰਨੀ ਲੰਬੀ ਹੁੰਦੀ ਹੈ ਵੀ ਮੂੰਹ ਦੇ ਵਿੱਚ ਵੀ ਫਸ ਜਾਂਦੀ ਹੈ, ਤਾਂ ਇੱਕ ਹਿੱਸਾ ਜਿਹੜਾ ਉਹ ਆਂਤੜੀਆਂ ਦੇ ਵਿੱਚ ਵੀ ਚਲਾ ਜਾਂਦਾ ਹੈ। ਸੋ ਇਸ ਕਰਕੇ ਸਭ ਤੋਂ ਪਹਿਲਾਂ ਤੇ ਅਗਰ ਤੁਹਾਨੂੰ ਲੱਗੇ ਵੀ ਸਾਡਾ ਜਿਹੜਾ ਹੈ ਪੈਟ ਹੈ ਉਹਨੇ ਕੋਈ ਡੋਰ ਖਾ ਲਈ ਹੈ, ਤਾਂ ਉਹਦਾ ਮੂੰਹ ਜ਼ਰੂਰ ਚੈੱਕ ਕਰਨਾ ਚਾਹੀਦਾ। ਮੂੰਹ ਦੇ ਵਿੱਚ ਵੀ ਕਈ ਵਾਰੀ ਅਟਕੀ ਹੁੰਦੀ ਹੈ ਡੋਰ ਤੇ ਚਾਈਨ ਤੋਂ, ਇਸ ਕਰਕੇ ਉਹਨੂੰ ਖਿੱਚਣ ਦੀ ਕੋਸ਼ਿਸ਼ ਨਾ ਕਰੋ, ਉਹਨੂੰ ਪਹਿਲਾਂ ਉਹਨੂੰ ਕੱਟ ਦਿਓ, ਮੂੰਹ ਵਾਲਾ ਜਿਹੜਾ ਹਿੱਸਾ ਹੈ ਉਹਨੂੰ ਕੱਟ ਦਿਓ ਤੇ ਬਾਕੀ ਜਿਹੜਾ ਇੱਕ ਇਮੀਡੀਏਟਲੀ ਡਾਕਟਰੀ ਸਹਾਇਤਾ ਜਿਹੜੀ ਲੈਣੀ ਚਾਹੀਦੀ ਹੈ। ਇਹਦੇ ਵਿੱਚ ਮੇਨ ਹੈ ਸਭ ਤੋਂ ਪਹਿਲਾਂ ਖਾਣਾ ਪੀਣਾ ਛੋੜ ਦਿੰਦੇ ਹਨ, ਉਹ ਬਿਲਕੁਲ ਨਹੀਂ ਖਾਂਦੇ, ਲੇਜ਼ੀ ਹੋ ਜਾਂਦੇ ਹਨ। ਕਈ ਵਾਰੀ ਪੇਟ ਦਰਦ ਵੀ ਸ਼ੁਰੂ ਹੋ ਜਾਂਦੀ ਹੈ, ਕਈ ਵਾਰੀ ਪੇਟ ਨੂੰ ਹੱਥ ਲਾਓ ਤਾਂ ਉਹ ਚੀਕਦੇ ਹਨ। ਤੇ ਕਈ ਵਾਰੀ ਕੀ ਹੁੰਦਾ, ਜੇ ਅਗਰ ਅੰਤੜੀਆਂ ਨੂੰ ਥੋੜ੍ਹਾ ਜਿਹਾ ਉਹਨੇ ਕੱਟ ਲਿਆ ਤੇ ਇਨਫੈਕਸ਼ਨ ਹੋਣ ਕਰਕੇ ਫੀਵਰ ਵੀ ਹੋ ਜਾਂਦਾ ਹੈ। ਸੋ ਮੇਨ ਜਿਹੜਾ ਹੈ ਓਨਰ ਕਈ ਵਾਰੀ ਸਾਡੇ ਕੋਲ ਤਾਂ ਮੋਸਟਲੀ ਇਹੋ ਲੈ ਕੇ ਆਉਂਦੇ ਹਨ ਵੀ ਸਾਡੇ ਡੌਗ ਨੇ ਖਾਣਾ ਪੀਣਾ ਛੋੜ ਦਿੱਤਾ ਹੈ। ਤਾਂ ਇੱਥੇ ਸਾਡੇ ਕੋਲ ਆਧੁਨਿਕ ਜਿਹੜੀਆਂ ਹੈ ਫੈਸਿਲਿਟੀਆਂ ਹਨ ਸਾਡੇ ਹਸਪੀਟਲ ਦੇ ਵਿੱਚ, ਗੁਰੂ ਅੰਗਦ ਦੇਵ ਵੈਟਰਨਰੀ ਐਨੀਮਲ ਸਾਇੰਸਿਸ ਹਸਪੀਟਲ ਦੇ ਵਿੱਚ, ਜਿਹਦੇ ਵਿੱਚ ਮਲਟੀ ਸਪੈਸ਼ਲਿਟੀ ਵੈਟਰਨਰੀ ਹਸਪੀਟਲ ਹੈ। ਇਹਦੇ ਵਿੱਚ ਪਹਿਲਾਂ ਅਸੀਂ ਐਕਸਰੇ ਕਰਕੇ ਦੇਖਦੇ ਹਾਂ, ਐਕਸਰੇ ਦੇ ਵੀ ਅਸੀਂ ਐਡਵਾਂਸ ਐਕਸਰੇ ਕਰਕੇ ਦੇਖਦੇ ਹਾਂ, ਉਸ ਤੋਂ ਬਾਅਦ ਅਸੀਂ ਅਲਟਰਾਸਾਊਂਡ ਕਰਕੇ ਦੇਖਦੇ ਹਾਂ। ਸੋ ਇਹਨਾਂ ਵਿਧੀਆਂ ਨਾਲ ਅਸੀਂ ਜਿਹੜਾ ਹੈ ਦੇਖ ਲੈਂਦੇ ਹਾਂ ਵੀ ਅੰਦਰ ਜਿਹੜੀ ਹੈ ਚਾਈਨਾ ਡੋਰ ਪਈ ਹੋਈ ਹੈ ਔਰ ਉਹਨੇ ਆਂਤੜੀਆਂ ਨੂੰ ਵਲ ਪਾਇਆ ਹੋਇਆ। ਸੋ ਇਸ ਕਰਕੇ ਅਸੀਂ ਇੱਕਦਮ ਕੋਸ਼ਿਸ਼ ਕਰਦੇ ਹਾਂ, ਇੱਕਦਮ ਅਸੀਂ ਐਮਰਜੈਂਸੀ ਦੇ ਵਿੱਚ ਆਪਰੇਸ਼ਨ ਕਰਕੇ ਉਹ ਡੋਰ ਕੱਢ ਦਈਏ, ਤਾਂ ਜਿਹੜੀ ਆਂਤੜੀ ਜੇ ਕੱਟੀ ਹੈ ਤਾਂ ਉਹਨੂੰ ਅਸੀਂ ਸਟਿਚ ਲਗਾ ਕੇ ਸੀ ਦਈਏ।
ਸਰ, ਜ਼ਿਆਦਾ ਗਿਣਤੀ ਸਰ ਕਿਹਨਾਂ ਦੀ ਹੁੰਦੀ? ਕਿਉਂਕਿ ਜਦੋਂ ਪੰਛੀ ਉੱਡਦੇ ਨੇ, ਚਾਈਨਾ ਡੋਰ ਦੀ ਲਪੇਟ 'ਚ ਆਉਂਦੇ ਨੇ, ਇੱਕ ਤੁਸੀਂ ਜਾਨਵਰਾਂ ਦੀ ਵੀ ਗੱਲ ਕਰਦੇ ਹੋ ਕਿ ਉਹ ਖਾ ਵੀ ਲੈਂਦੇ ਨੇ, ਤੇ ਜ਼ਿਆਦਾਤਰ ਇਹ ਕਿਹੜੀ ਗਿਣਤੀ ਕਿਹਨਾਂ ਦੀ ਹੁੰਦੀ ਹੈ? ਜ਼ਿਆਦਾ ਪਸ਼ੂਆਂ ਦੀ ਗਿਣਤੀ ਆ ਜਾਂ ਪੰਛੀਆਂ ਦੀ ਵੱਧ ਗਿਣਤੀ ਤੁਹਾਡੇ ਕੋਲ ਆਉਂਦੀ?
ਤੇ ਸਾਡੇ ਕੋਲ ਦੋਨਾਂ ਦੀ ਗਿਣਤੀ ਇਕੁਅਲੀ ਆਉਂਦੀ ਹੈ। ਪੰਛੀ ਸਾਨੂੰ ਹਫਤੇ 'ਚ ਤਿੰਨ ਚਾਰ ਕੇਸਿਸ ਦੋਨਾਂ ਦੇ, ਪੰਛੀਆਂ ਦੇ ਵੀ ਆਉਂਦੇ ਹਨ ਤੇ ਪੈਟਸ ਦੇ ਵੀ ਆਉਂਦੇ ਹਨ। ਕਈ ਵਾਰੀ ਤੇ ਸਾਡੇ ਕੋਲ ਘੋੜੇ ਵੀ ਐਸੇ ਆਏ ਹਨ ਜਿਹੜੇ ਕੋਈ ਰੇਸ ਕਰ ਰਹੇ ਹਨ ਜਾਂ ਭੱਜ ਰਹੇ ਹਨ ਤੇ ਉਹਨਾਂ ਦੀ ਲਪੇਟ ਦੇ ਵਿੱਚ ਆ ਜਾਂਦੇ, ਤੇ ਉਹਨਾਂ ਦੀ ਖਾਸ ਕਰਕੇ ਚੈਸਟ ਦੇ ਉੱਪਰ ਕੱਟ ਵੱਜ ਜਾਂਦਾ ਹੈ ਤੇ ਅੰਦਰ ਪੂਰਾ ਬਲੀਡਿੰਗ ਹੁੰਦੀ ਹੈ ਤੇ ਨਾਲ ਇਹਦੀਆਂ ਮਾਸਪੇਸ਼ੀਆਂ ਵੀ ਐਕਸਪੋਜ਼ ਹੁੰਦੀਆਂ ਹਨ। ਸੋ ਇਹੋ ਜਿਹੇ ਕੇਸਿਸ ਵੀ ਸਾਡੇ ਕੋਲ ਆਉਂਦੇ ਹਨ, ਕਿਉਂਕਿ ਚਾਈਨੀਜ਼ ਡੋਰ ਜਿਹੜੀ ਹੈ ਉਹ ਜਿਹੜੀ ਹੈ ਇੱਕ ਤੇ ਤਿੱਖੀ ਤੇ ਹੁੰਦੀ ਹੈ, ਦੂਸਰਾ ਟੁੱਟਦੀ ਨਹੀਂ ਹੈ। ਜੇ ਅਗਰ ਸਪੋਜ਼ ਕਰੋ ਪੰਛੀ ਜਾਂ ਪੈਟਸ ਜਿਹੜਾ ਹੈ ਉਹਦੇ ਲਪੇਟ 'ਚ ਆ ਜਾਏ ਤਾਂ ਉਹ ਕਿਉਂਕਿ ਬਣੀ ਤਾਂ ਪਲਾਸਟਿਕ ਦੀ ਹੁੰਦੀ ਹੈ ਅਤੇ ਨਾ ਕਿ ਕਾਟਨ ਦੀ ਬਣੀ ਹੁੰਦੀ, ਇਸ ਕਰਕੇ ਉਹ ਟੁੱਟਦੀ ਨਹੀਂ ਹੋਣ ਕਰਕੇ ਉਹ ਜਿੰਨਾ ਕੁ ਵੱਧ ਨੁਕਸਾਨ ਕਰਦੀ ਹੈ ਉਹ ਕਰ ਦਿੰਦੀ ਹੈ। ਤੋ ਇਹ ਜਾਨਵਰਾਂ ਨੂੰ ਤਾਂ ਵਿਚਾਰਿਆਂ ਨੂੰ ਕਈ ਵਾਰੀ ਨਹੀਂ ਪਤਾ ਹੁੰਦਾ, ਉਹਨਾਂ ਨੇ ਆਪਣੇ ਹਿਸਾਬ ਨਾਲ ਜਾਂ ਪੰਛੀਆਂ ਨੇ ਉੱਡਦੇ ਰਹਿਣਾ ਅਤੇ ਜਿੰਨਾ ਉਹ ਉੱਡਣਗੇ ਉਨਾ ਹੀ ਉਹਨਾਂ ਦਾ ਨੁਕਸਾਨ ਹੋਣਾ ਜ਼ਿਆਦਾ ਸੁਭਾਵਿਕ ਹੈ।
ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਕਿਉਂਕਿ ਪ੍ਰਸ਼ਾਸਨ ਦੇ ਮਨਾ ਕਰਨ ਦੇ ਬਾਵਜੂਦ ਵੀ ਲੋਕ ਚਾਈਨਾ ਡੋਰ ਦਾ ਇਸਤੇਮਾਲ ਕਰਦੇ ਆ। ਪੁਲਿਸ ਵੀ ਉਹਨਾਂ ਨੂੰ ਲਗਾਤਾਰ ਅਪੀਲ ਕਰਦੀ ਕਿ ਚਾਈਨਾ ਡੋਰ ਦਾ ਇਸਤੇਮਾਲ ਨਾ ਕਰੋ, ਕਿਉਂਕਿ ਪੰਛੀ ਇਹਦੇ ਵਿੱਚ ਚਪੇਟ 'ਚ ਆਉਂਦੇ ਨੇ, ਇਨਸਾਨ ਚਪੇਟ 'ਚ ਆ ਜਾਂਦੇ ਨੇ, ਪਸ਼ੂ ਆਉਂਦੇ ਨੇ। ਤੇ ਸਰ, ਤੁਸੀਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਕਿਉਂਕਿ ਹਜੇ ਵੀ ਪਤੰਗਬਾਜ਼ੀ ਹਜੇ ਵੀ ਦੇਖਣ ਨੂੰ ਮਿਲਦੀ ਹੈ?
ਮੈਂ ਲੋਕਾਂ ਨੂੰ ਇਹੋ ਅਪੀਲ ਕਰਾਂਗਾ ਵੀ ਆਪਾਂ ਚਲੋ ਇਨਸਾਨ ਤਾਂ ਕੋਈ ਬੋਲ ਕੇ ਦੱਸ ਸਕਦਾ, ਪਰ ਜਿਹੜੇ ਜਾਨਵਰ ਹੈ, ਪੰਛੀ ਹੈ, ਇਹ ਆਪਾਂ ਨੂੰ ਬੋਲ ਕੇ ਨਹੀਂ ਦੱਸ ਸਕਦੇ। ਉਹਨਾਂ ਨੂੰ ਜੇ ਤਕਲੀਫ ਹੈ, ਜੇ ਉਹਨਾਂ ਦੀ ਤਕਲੀਫ ਜਿਹੜੀ ਆਪਾਂ ਸਮਝੀਏ ਵੀ ਜੇਕਰ ਸਪੋਜ਼ ਕਰੋ ਆਪਣੇ ਉਂਗਲ 'ਤੇ ਛੋਟਾ ਜਿਹਾ ਕੱਟ ਲੱਗ ਜੇ, ਕਿੰਨੀ ਦਰਦ ਹੁੰਦੀ ਹੈ। ਤੇ ਉਹ ਉਸ ਬਾਰੇ ਦੇਖੋ, ਉਸ ਪੰਛੀ ਬਾਰੇ ਦੇਖੋ ਜਿੱਦਾਂ ਆਪਾਂ ਉਹਦਾ ਪੂਰਾ ਪਰ ਹੀ ਕੱਟਿਆ ਗਿਆ ਔਰ ਉਹਦੀ ਹੱਡੀ ਵੀ ਕੱਟੀ ਗਈ ਹੈ, ਉਹ ਕਿੰਨੀ ਦਰਦ ਦੇ ਵਿੱਚ ਹੋਏਗਾ। ਸੋ ਇਸ ਕਰਕੇ ਮੈਂ ਇਹੋ ਅਪੀਲ ਕਰਦਾ ਵੀ ਜੇ ਅਗਰ ਤੁਹਾਨੂੰ ਦਿਖੇ ਵੀ ਕਿਤੇ ਵੀ ਕੋਈ ਚਾਈਨਾ ਡੋਰ ਵੇਚ ਰਿਹਾ ਹੈ ਜਾਂ ਚਾਈਨਾ ਡੋਰ ਕੋਈ ਯੂਜ਼ ਕਰ ਰਿਹਾ ਤਾਂ ਇਮੀਡੀਏਟਲੀ ਇਹਨੂੰ ਇਤਲਾਹ ਦੇ, ਉਹਨੂੰ ਸਮਝਾਇਆ ਜਾਵੇ, ਉਹਨੂੰ ਇੱਕ ਵਾਰੀ ਜ਼ਰੂਰ ਬਿਠਾ ਕੇ ਵੀ ਆਪਾਂ ਪੰਛੀਆਂ ਔਰ ਜਾਨਵਰ ਵੀ ਜਿਹੜੇ ਹੈ ਉਹ ਵੀ ਇੱਕ ਆਪਣੀ ਸੁਸਾਇਟੀ ਦਾ ਪਾਰਟ ਹੈ ਔਰ ਉਹਨਾਂ ਨੂੰ ਵੀ ਜੀਣ ਦਾ ਹੱਕ ਹੈਗਾ। ਸੋ ਇਸ ਕਰਕੇ ਉਹਨਾਂ ਨੂੰ ਇਹ ਸਮਝਾ ਕੇ ਅਗਰ ਨਹੀਂ ਤਾਂ ਫਿਰ ਆਪਾਂ ਨੂੰ ਜ਼ਰੂਰ ਪ੍ਰਸ਼ਾਸਨ ਦੀ ਹੈਲਪ ਲੈਣਾ ਚਾਹੀਦੀ ਹੈ। ਔਰ ਪ੍ਰਸ਼ਾਸਨ ਜੇ ਨੇ ਆਲਰੇਡੀ ਇਹ ਚੀਜ਼ ਇਲੀਗਲ ਡਿਕਲੇਅਰ ਕੀਤੀ ਹੋਈ ਹੈ, ਤਾਂ ਇਸ ਕਰਕੇ ਇਹਨੂੰ ਸਖਤ ਸਖਤ ਜਿਹੜੇ ਹੈ ਕਦਮ ਲੈ ਕੇ ਇਸ ਚੀਜ਼ ਦੀ, ਇਸ ਰਵਾਇਤ ਨੂੰ ਰੋਕਣਾ ਚਾਹੀਦਾ ਹੈ।
ਜੀ ਬਿਲਕੁਲ, ਇਹ ਸਾਡੇ ਨਾਲ Guru Angad Dev Veterinary and Animal Science University ਦੇ ਡਾਕਟਰ ਅਰੁਣ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਸਾਂਝੀ ਕੀਤੀ ਹੈ ਕਿ ਜਦੋਂ ਪਸ਼ੂ ਜਿਹੜੀ ਜਦੋਂ ਚਾਈਨਾ ਡੋਰ ਦੀ ਲਪੇਟ ਵਿੱਚ ਆਉਂਦੇ ਨੇ, ਪੰਛੀ ਆਉਂਦੇ ਨੇ, ਉਹਨਾਂ ਦਾ ਧਿਆਨ ਕਿਵੇਂ ਰੱਖਿਆ ਜਾਵੇ, ਇਸ ਸੰਬੰਧੀ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ। ਤੇ ਨਾਲ ਸਾਡੇ ਵੱਲੋਂ ਵੀ ਅਪੀਲ ਇਹੀ ਹੈ ਕਿ ਤੁਸੀਂ ਵੀ ਚਾਈਨਾ ਡੋਰ ਦਾ ਨਾ ਇਸਤੇਮਾਲ ਕਰੋ ਔਰ ਜਿਹੜੀ ਨਾਰਮਲ ਡੋਰ ਆ ਉਹਦਾ ਹੀ ਇਸਤੇਮਾਲ ਕੀਤਾ ਜਾਵੇ। ਲੁਧਿਆਣਾ ਤੋਂ ਲਖਵਿੰਦਰ ਸਿੰਘ, Dainik Savera ਟੀਵੀ।